ਅੱਜ ਬੇਲਰ ਯੂਨੀਅਨ ਵੱਲੋਂ ਸਮਾਣਾ ਦੇ ਐਸਡੀਐਮ ਨੂੰ ਜਿਹੜਾ ਮੰਗ ਪੱਤਰ ਸੌਂਪਿਆ ਜਾਂਦਾ ਹੈ। ਇਹਨਾਂ ਦਾ ਕਹਿਣਾ ਸੀ ਕਿ ਸਾਨੂੰ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਤੇ ਸਾਨੂੰ 150 ਰੁਪਏ ਤੋਂ ਲੈ ਕੇ 160 ਰੁਪਏ ਦਾ ਜਿਹੜਾ ਕੁਇੰਟਲ ਦਾ ਖਰਚਾ ਵੀ ਪੈਂਦਾ ਹੈ। ਅਸੀਂ 20 ਲੱਖ ਰੁਪਏ ਦਾ ਜਿਹੜਾ ਬੇਲਰ ਅਤੇ 10 ਲੱਖ ਰੁਪਏ ਦਾ ਟਰੈਕਟਰ ਖਰੀਦ ਕੇ ਇਹ ਜਿਹੜੀ ਹੈ ਪਰਾਲੀ ਇਕੱਠੀ ਕਰਦੇ ਹਾਂ। ਮਾਲਕਾਂ ਦੇ ਜਿਹੜੇ ਫੈਕਟਰੀਆਂ ਦੇ ਨੇ, ਸਾਨੂੰ ਜਿਹੜਾ ਸਹੀ ਨਹੀਂ ਰੇਟ ਦਿੰਦੇ। ਅਸੀਂ ਪੂਰਾ ਰੇਟ ਸਾਨੇ ਚਾਹੁੰਦੇ ਹਾਂ। ਸਰਕਾਰ ਜਿਹੜੀ ਹੈ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਜਿਹੜੀ ਨਹੀਂ ਕਰਦੀ। ਅਸੀਂ ਪ੍ਰਦੂਸ਼ਣ ਨੂੰ ਵੀ ਹੋਣ ਤੋਂ ਲਗਾਤਾਰ ਬਚਾ ਰਹੇ ਹਾਂ, ਪਰ ਸਰਕਾਰ ਵੱਲੋਂ ਸਾਨੂੰ ਕੋਈ ਵੀ ਜਿਹੜੀ ਹੈ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਸਹੀ ਰੇਟ ਜਿਹੜਾ ਸਰਕਾਰ ਦਵਾਇਆ ਜਾਵੇ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਿਹੜੀ ਹੈ ਅਪੀਲ ਕੀਤੀ ਗਈ ਹੈ, ਨਹੀਂ ਤਾਂ ਇਸ ਵਾਰ ਸਾਡੀ ਬੇਲਰ ਯੂਨੀਅਨ ਜਿਹੜੀ ਹੈ ਪਰਾਲੀ ਇਕੱਠੀ ਨਹੀਂ ਕਰੇਗੀ। ਫੈਕਟਰੀਆਂ ਨੇ ਸਾਨੂੰ ਪੂਰਾ ਸਾਥ ਦੇਣ ਦੀ, ਸਾਡੀ ਪੇਮੈਂਟਾਂ ਵਿੱਚ ਵੀ ਜਿਹੜੀ ਹੈ ਘਪਲਾ ਕੀਤਾ ਜਾਂਦਾ ਹੈ। ਐਸਡੀਐਮ ਵੱਲੋਂ 22 ਅਗਸਤ ਨੂੰ ਵੱਖ-ਵੱਖ ਫੈਕਟਰੀ ਮਾਲਕਾਂ ਅਤੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਹੈ ਬੇਲਰ ਯੂਨੀਅਨ ਦੇ ਨਾਲ ਵੀ ਕਰਵਾਉਣ ਦੀ ਗੱਲ ਕੀਤੀ ਗਈ ਹੈ, ਪਰ ਇਹਨਾਂ ਦਾ ਕਹਿਣਾ ਸੀ ਕਿ ਅਸੀਂ ਕਾਫੀ ਟਾਈਮ ਤੋਂ ਪਰੇਸ਼ਾਨ ਆ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਵੀ ਹੱਲ ਕੀਤਾ ਜਾਵੇ।
ਨਾਮ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਅੱਜ ਕੀ ਮੰਗ ਕਰਕੇ ਤੁਸੀਂ ਆਏ ਸੀ ਐਸਡੀਐਮ ਕੋਲ?
ਅਸੀਂ ਸਾਰੇ ਬੇਲਰ ਭਰਾ ਇਕੱਠੇ ਹੋਏ ਹਾਂ ਜੀ। ਅਸੀਂ ਐਸਡੀਐਮ ਸਾਹਿਬ ਦੇ ਮੰਗ ਪੱਤਰ ਲੈ ਕੇ ਆਏ ਤੇ ਜੀ, ਜੋ ਕਿ ਅਸੀਂ ਸਾਰੇ ਭਰਾ ਪਰਾਲੀ ਦਾ ਕੰਮ ਕਰਦੇ ਹਾਂ ਜੀ, ਜੋ ਕਿ ਹਰ ਸਾਲ ਰੇਟ ਨੀਚੇ ਨੂੰ ਆਈ ਜਾ ਰਿਹਾ ਜੀ ਪਰਾਲੀ ਦਾ। ਖਰਚੇ ਸਾਡੇ ਹਰ ਸਾਲ ਵਧੀ ਜਾ ਰਹੇ ਨੇ ਜੀ। ਜੇ ਅੱਜ ਅਸੀਂ 1 ਕੁਆਂਟਲ ਪਰਾਲੀ ਤਿਆਰ ਕਰਦੇ ਹਾਂ ਜੀ, ਉਹ 'ਤੇ ਸਾਡਾ ਖਰਚਾ 150 ਰੁਪਏ ਤੋਂ ਲੈ ਕੇ 160 ਰੁਪਏ ਖਰਚਾ ਜੀ, ਜਦ ਕਿ ਖਰੀਦਦਾਰ ਸਾਤੋਂ 160 ਰੁਪਏ ਨੂੰ ਮੰਗ ਰਹੇ ਨੇ ਜੀ। ਉਹ 'ਤੇ ਸਾਡੀ ਲਾਗਤ ਵੀ ਲੱਗੀ ਹੈ ਜੀ, ਸਾਡੇ ਹੋਰ ਵੀ ਘਰ ਦੇ ਖਰਚੇ ਵੀ ਉਹ 'ਤੇ ਚੱਲਣੇ ਨੇ, ਤਾਂ ਕਰਕੇ ਸਾਨੂੰ ਇਹ ਅੱਜ ਘਾਟੇ ਦਾ ਕੰਮ ਹੋਇਆ ਪਿਆ ਜੀ। ਅਸੀਂ ਸਰਕਾਰ ਤੋਂ ਐਸਡੀਐਮ ਸਾਹਿਬ ਲਵੇ ਆਏ ਹਾਂ, ਮੰਗ ਕਰ ਰਹੇ ਹਾਂ ਵੀ ਸਾਡਾ ਇਹਦਾ ਰੇਟ ਘੱਟੋ ਘੱਟ 200 ਰੁਪਏ ਕੁਆਂਟਲ ਰੇਟ ਹੋਵੇ ਜੀ। ਜੇ ਇਸ ਤੋਂ ਰੇਟ ਸਾਡਾ ਨਾ ਕੀਤਾ ਪੂਰਾ ਹੋਇਆ ਜੀ, ਤਾਂ ਅਸੀਂ ਮਜਬੂਰਨ ਬੇਲਰ ਖੜਾਉਣ ਨੂੰ ਤਿਆਰ ਹਾਂ ਜੀ ਇਸ ਵਾਰ।
ਹਰਪ੍ਰੀਤ ਸਿੰਘ ਗੋਲਡੀ।
ਹਰਪ੍ਰੀਤ ਸਿੰਘ ਜੀ, ਕੀ ਮੰਗਾਂ ਤੁਹਾਡੀਆਂ?
ਸਾਡੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਣੇ ਪ੍ਰਧਾਨ ਸਾਹਿਬ ਨੇ ਵੀ ਜਿਹੜੇ ਫੈਕਟਰੀ ਵਾਲੇ ਨੇ ਉਹ ਸਾਨੂੰ ਸਹੀ ਰੇਟ ਨਹੀਂ ਦੇ ਰਹੇ ਤੇ ਸਾਡੇ ਜਿਹੜੇ ਲੇਬਰ ਦੇ ਖਰਚੇ ਨੇ ਤੇ ਹੋਰ ਖਰਚੇ ਨੇ ਸਾਡੇ ਦੁੱਗਣੇ ਹੁੰਦੇ ਨੇ। ਸੋ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਰਹਿੰਦ ਖੂੰਹਦ ਜੋ ਵੀ ਹੈ ਪ੍ਰਦੂਸ਼ਣ ਨੂੰ ਰਹਿਤ ਰੱਖੀਏ ਕਰੀਏ, ਤੇ ਇੱਕ ਪਾਸੇ ਸਾਡੇ ਗੱਲ ਫੈਕਟਰੀਆਂ ਨਾਲ ਧੱਕਾ ਕਰਦੇ ਨੇ, ਸਾਨੂੰ ਰੇਟ ਬਹੁਤ ਘੱਟ ਦੇ ਰਹੇ ਨੇ। ਸਾਡੀ ਸਰਕਾਰ ਨੂੰ ਤੇ ਐਸਡੀਐਮ ਸਾਹਿਬ ਨੂੰ ਅਸੀਂ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਸੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਵੀ ਸ਼ੁੱਕਰਵਾਰ ਨੂੰ ਮੀਟਿੰਗ ਰੱਖੀ ਆ ਤੇ ਅਸੀਂ ਇਹ ਮੰਗ ਪੱਤਰ ਵੀ ਸਾਡਾ ਰੇਟ ਹੈ ਜੋ 200 ਦੇ ਕਰੀਬ ਹੋਣਾ ਚਾਹੀਦਾ ਵੀ ਸਾਨੂੰ ਸਾਡਾ। ਹਾਂਜੀ, ਹਾਂਜੀ, 200 ਕੁਇੰਟਲ ਦੇ ਹਿਸਾਬ ਨਾਲ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਲੀਲਾ ਸਿੰਘ ਮਾਨ ਆ ਜੀ, ਪਿੰਡ
ਲੀਲਾ ਸਿੰਘ ਮਾਨ ਜੀ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਸੀ ਐਸਡੀਐਮ ਨੂੰ।
ਹਾਂਜੀ।
ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਨੇ ਜਿਹੜਾ ਪਰਾਲੀ ਦਾ ਰੇਟ ਆ ਜੀ, ਅਸੀਂ ਖੇਤਾਂ ਦੇ ਵਿੱਚੋਂ ਰਹਿੰਦ ਖੂੰਹਦ ਇਕੱਠੀ ਕਰਦੇ ਹਾਂ, ਪ੍ਰਦੂਸ਼ਣ ਰੋਕਦੇ ਹਾਂ, ਜਿਹਨੂੰ ਪਰਾਲੀ ਕਹਿੰਦੇ ਆ।
ਉਹ ਅਸੀਂ ਬਣਾ ਕੇ ਬੇਲਰਾਂ ਨਾਲ ਫੈਕਟਰੀਆਂ ਨੂੰ ਦਿੰਦੇ ਹਾਂ ਜੀ। ਜਦ ਕਿ ਫੈਕਟਰੀਆਂ ਤੋਂ ਸਾਨੂੰ ਪੂਰਾ ਮੁਨਾਫਾ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ, ਉਸਦੇ ਬਰਾਬਰ ਸਾਡੇ ਖਰਚੇ ਜ਼ਿਆਦੇ ਨੇ। ਫੈਕਟਰੀਆਂ ਹਰੇਕ ਵਾਰੀ ਰੇਟ ਘਟਾ ਦਿੰਦੀਆਂ ਨੇ 2-4 ਰੁਪਈਏ ਅਤੇ ਦੂਜਾ ਨੰਬਰ ਪੇਮੈਂਟਾਂ ਦੇ ਵਿੱਚ ਘਪਲੇ ਕਰਦੀਆਂ ਨੇ, ਪੇਮੈਂਟਾਂ ਨਹੀਂ ਟਾਈਮ ਸਿਰ ਦਿੰਦੀਆਂ। ਅਸੀਂ ਇਸੇ ਵਿਸ਼ੇ 'ਤੇ ਅੱਜ ਮੰਗ ਪੱਤਰ ਦੇਣ ਆਏ ਤੇ ਜੀ। ਸਮਾਣਾ ਬਲਾਕ ਦੇ ਸਾਰੇ ਬੇਲਰ ਸਾਥੀ ਇਕੱਠੇ ਹੋ ਕੇ ਅੱਜ ਇੱਕ ਯੂਨੀਅਨ ਬਣਾਈ ਹੈ, ਜਿਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ 'ਚ ਇਹੀ ਮੰਗ ਰੱਖੀ ਹੈ ਵੀ ਜੇਕਰ ਸਾਨੂੰ 198 ਰੁਪਈਏ ਤਕਰੀਬਨ ਰੇਟ ਨਹੀਂ ਮਿਲਦਾ ਜਾਂ ਉਸ ਤੋਂ ਉੱਪਰੇ ਚਾਹੀਦਾ, ਜੇਕਰ ਨਹੀਂ ਰੇਟ ਇਹ ਮਿਲਦਾ ਤਾਂ ਅਸੀਂ ਬੇਲਰ ਨਹੀਂ ਚਲਾਵਾਂਗੇ, ਕੋਈ ਪਰਾਲੀ ਇਕੱਠੀ ਨਹੀਂ ਕਰਾਂਗੇ, ਕੋਈ ਪ੍ਰਦੂਸ਼ਣ 'ਤੇ ਕੰਮ ਨਹੀਂ ਕਰਾਂਗੇ, ਕਿਉਂਕਿ ਅਸੀਂ ਇੰਨੇ ਇੰਨੇ ਪੈਸੇ ਖਰਚ ਕੇ ਬੇਲਰ ਲਏ ਹੋਏ ਨੇ। 20 ਲੱਖ ਰੁਪਏ ਦਾ ਇੱਕ ਬੇਲਰ ਹੈ, 10 ਲੱਖ ਰੁਪਏ ਦਾ ਟਰੈਕਟਰ ਉਹਨੂੰ ਚਲਾਉਣ ਵਾਲਾ, ਬਾਕੀ ਇੰਨਾ ਬੰਦਾ ਕੰਮ ਕਰਦਾ ਮਜ਼ਦੂਰ, ਇਸ ਕਰਕੇ ਸਾਡੇ ਖਰਚੇ ਪੂਰੇ ਨਹੀਂ ਹੁੰਦੇ। ਇਸ ਵਿਸ਼ੇ 'ਤੇ ਅੱਜ ਅਸੀਂ ਮੰਗ ਪੱਤਰ ਬਣਾਇਆ ਜੀ, ਦਿੱਤਾ ਵੀ ਸਾਡੇ ਖਰਚਿਆਂ ਮੁਤਾਬਕ ਸਾਨੂੰ ਰੇਟ ਮਿਲਣਾ ਚਾਹੀਦਾ ਜੀ।